ਜਿਵੇਂ ਨਾ ਬਾਈ ਅੱਜ ਕੱਲ੍ਹ ਇੱਕ ਆਰਗੈਨਿਕ ਵਾਲਿਆਂ ਨੂੰ ਸਭ ਤੋਂ ਸੌਖਾ ਤਰੀਕਾ ਦੱਸਦਾ, ਉਹ ਨਾ ਕੀ ਕਰਨਾ, ਗੁੜ ਲੈ ਲੈਣਾ, ਠੀਕ ਹੈ, ਗੁੜ ਨੂੰ ਪਾ ਦੇਣਾ। ਉਦੋਂ ਬਾਅਦ ਜਦੋਂ ਗੁੜ ਚੱਲ ਪਿਆ ਜਿਵੇਂ ਦਾਰੂ ਵਾਲਾ, ਉਹ 'ਚ ਗੋਹਾ ਪਾ ਦੇਣਾ। ਗੋਹਾ ਪੈਣ ਤੋਂ ਬਾਅਦ ਤੁਹਾਡੇ ਘਰ ਜਿਵੇਂ ਤੁਸੀਂ ਕੇਲੇ ਲੈ ਕੇ ਆਉਂਦੇ ਹੋ, ਕੋਈ ਫਰੂਟ ਲੈ ਕੇ ਆਉਂਦੇ ਹੋ, ਕਿਸੇ ਵੀ ਤਰ੍ਹਾਂ ਦਾ ਫਲ ਲੈ ਕੇ ਆਉਂਦੇ ਹੋ, ਜਾਂ ਤੁਸੀਂ ਸਬਜ਼ੀ ਦੇ ਛਿਲਕੇ ਹੋ ਗਏ, ਉਹ ਹੋ ਗਏ, ਉਹ ਲਿਆ ਕੇ ਇਹਦੇ ਵਿੱਚ ਡੇਗ, ਵੇਸਟ ਹੋ ਗਿਆ ਕੂੜਾ ਇਹਦੇ ਵਿੱਚ ਡਿੱਗਦਾ, ਠੀਕ ਹੈ।
ਠੀਕ ਹੈ। ਜਿੰਨਾ ਮਤਲਬ ਵੇਸਟ ਕੂੜਾ ਵਗੈਰਾ, ਇਹ ਕੋਈ ਜ਼ਰੂਰੀ ਵੀ ਨਹੀਂ ਵੀ ਖੇਲ ਬਣਾਉਣੀ ਹੈ, ਤੁਸੀਂ ਡਰਮ ਦੇ ਵਿੱਚ ਢੋਲ ਰੱਖ।
ਤੇ ਡਰਮ ਉਹ ਪਾਏ ਪਏ ਨੇ ਸਾਡੇ ਅੰਦਰ, ਡਰਮ ਪਾਏ ਪਏ ਨੇ, ਪਾ ਲਿਆ ਉਹਦੇ ਵਿੱਚ ਜੀ। ਇਹ ਕੀ ਕਰੂਗਾ, ਉਹਦੇ ਵਿੱਚ ਨਾ ਬੈਕਟੀਰੀਆ ਪੈਦਾ ਕਰ ਲੂਗਾ ਜੀ।
ਠੀਕ ਹੈ,
ਇਹ ਬੈਕਟੀਰੀਆ ਜਦੋਂ ਇਹਦੇ ਵਿੱਚ ਪੈਦਾ ਹੋ ਗਿਆ, ਸਾਡੀ ਪਾਈਪਲਾਈਨ ਰਾਹੀਂ ਜ਼ਮੀਨ 'ਚ ਚਲਾ ਜਾਊਗਾ ਜੀ। ਜਦੋਂ ਇਹ ਇਹਦੇ ਵਿੱਚ ਨਾਲ ਇਹਨੂੰ ਬੇਸਨ ਜ਼ਰੂਰ ਪਾਓ, ਜਿਹੜੇ ਬੈਕਟੀਰੀਆ ਪੈਦਾ ਹੋ ਗਏ ਨੇ, ਇੱਕ ਜੰਡ ਦੀ ਮਿੱਟੀ ਪਾ ਦਿਓ। ਇਹ ਤਿੰਨ ਚਾਰ ਚੀਜ਼ਾਂ ਪਾਓ ਜੀ, ਆ ਪਾਈਪਲਾਈਨ ਰਾਹੀਂ ਚਲਾ ਜਾਂਦਾ ਜੀ ਇਹ, ਠੀਕ ਹੈ।
ਠੀਕ ਹੈ,
ਇਹਦੇ ਵਿੱਚ ਚਾਰ ਚੀਜ਼ਾਂ ਹੋ ਗਈਆਂ ਜੀ, ਗੁੜ ਹੋ ਗਿਆ ਜੀ, ਗੋਹਾ ਹੋ ਗਿਆ ਜੀ, ਬੇਸਨ ਹੋ ਗਿਆ, ਜੰਡ ਦੀ ਮਿੱਟੀ ਹੋ ਗਈ ਤੇ ਵੇਸਟੇਜ ਹੋ ਗਈ ਜੀ। ਪਾ ਕੇ ਜੀ ਉਹ ਜੋ ਬੈਕਟੀਰੀਆ ਪੈਦਾ ਹੋ ਗਏ, ਉਹ ਬੈਕਟੀਰੀਆ ਜ਼ਮੀਨ 'ਚ ਜਾਣਗੇ, ਜ਼ਮੀਨ 'ਚ ਜਾ ਕੇ ਉਹਦੇ ਵਿੱਚ ਨਾ ਉਹ ਮਿੱਟੀ ਨੂੰ ਖਾਣਗੇ, ਠੀਕ ਹੈ।
ਠੀਕ ਹੈ,
ਮਿੱਟੀ ਨੂੰ ਖਾ ਕੇ, ਜਿਵੇਂ ਮਿੱਟੀ ਦੇ ਵਿੱਚ ਜ਼ਿੰਕ ਹੈ, ਜਦੋਂ ਕੋਈ ਜੀਵ ਜੰਤੂ ਉਹ ਜ਼ਿੰਕ ਨੂੰ ਖਾਊਗਾ ਤਾਂ ਜਦੋਂ ਉਹਦੀ ਪੋਟੀ ਕਰੂਗੀ, ਉਹ ਜ਼ਿੰਕ ਸਿੱਧਾ ਪਲਾਂਟ 'ਚ ਆ ਗਿਆ, ਮਤਲਬ ਕਿ ਉਹ ਜੀਵਤ ਹੋ ਗਈ ਮਿੱਟੀ। ਉਹ ਜੀਵਤ ਮਿੱਟੀ ਜੀਵਤ ਫੂਡ ਪੈਦਾ ਕਰੂਗੀ, ਜੀਵਤ ਫੂਡ ਤੁਹਾਡੇ ਜੀਵਤ ਲੀਵਰ ਖਿੱਚੂਗਾ, ਲੀਵਰ ਫਿਰ ਉਹ ਜੀਵਤ ਵੇਸਟੇਜ ਬਾਹਰ ਕੱਢੂਗਾ, ਉਹ ਜੀਵਤ ਵੇਸਟੇਜ ਫੇਰ ਘੁੰਮ ਕੇ ਉਰੇ ਆ ਗਈ, ਫੇਰ ਉਹ ਸਰਕਲ ਫੇਰ ਬਣ ਗਿਆ।
ਠੀਕ ਹੈ, ਠੀਕ।
ਬਸ ਬਹੁਤ ਇਹ ਸਸਤਾ ਸੌਦਾ, ਕੋਈ ਮਹਿੰਗਾ ਸੌਦਾ ਨਹੀਂ, ਪਰ ਆਮ ਜ਼ਿਮੀਂਦਾਰ ਕਰਨ ਇਹ।
ਲਓ ਜੀ ਮਿੱਤਰੋ, ਅੱਜ ਜਿਹੜਾ ਆਪਾਂ ਕਨਸੈਪਟ ਲੈ ਕੇ ਆਏ ਇਹ ਅਲੱਗ ਤੋਂ ਹੈ। ਜਿਵੇਂ ਘਰ ਘਰ ਦੇ ਵਿੱਚ ਗੱਲ ਚੱਲਦੀ ਹੈ ਵੀ ਆਰਗੈਨਿਕ ਚੀਜ਼ਾਂ ਖਾਓ, ਆਰਗੈਨਿਕ ਤਿਆਰ ਕਰੋ, ਜਾਂ ਤੁਸੀਂ ਕਣਕ ਆਰਗੈਨਿਕ ਲੈ ਲਓ, ਹੋਰ ਸਮਾਨ ਆਰਗੈਨਿਕ ਲੈ ਲਓ। ਇਹ ਆਪਾਂ ਕਿਵੇਂ ਕਾਮਯਾਬ ਕਰ ਸਕਦੇ ਹਾਂ ਪੰਜਾਬ ਦੇ ਵਿੱਚ, ਜਾਂ ਇਹ ਆਰਗੈਨਿਕ ਕੀ ਹੈ, ਜਾਂ ਤੁਸੀਂ ਜੀਵਤ ਜਾਂ ਮਰਿਆ ਫਰੂਟ ਕੋਈ ਵੀ ਚੀਜ਼ ਖਾਂਦੇ ਹੋ ਕਿਵੇਂ ਆ, ਉਹਦੇ ਬਾਰੇ ਗੱਲਬਾਤ ਕਰਾਵਾਂਗੇ। ਆਪਾਂ ਪਹੁੰਚੇ ਹਾਂ ਜੋਲੀ ਬਾਈ ਕੋਲੇ, ਪਿੰਡ ਹੈਗਾ ਬਾਈ ਦਾ ਰਾਜਨੀਤੀ ਮੁੰਡਾ। ਕੀ ਹਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੀ ਕੀ ਸਿਸਟਮ ਹੈ ਬਾਈ, ਆਪਾਂ ਦੱਸਿਓ।
ਹਾਂਜੀ ਵਧੀਆ।
ਪਹਿਲਾਂ ਤਾਂ ਆਰਗੈਨਿਕ ਬਾਰੇ ਜਾਣਨਾ ਪਾਓ ਥੋੜਾ ਜਿਹਾ ਵੀ ਆਰਗੈਨਿਕ ਕੀ ਚੀਜ਼ ਹੁੰਦੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪਿੰਡ ਮੇਰਾ ਰਾਜ ਲਹੇੜੀ ਹੈ ਜੀ, ਮੇਰੇ ਆਪਣੇ ਬ੍ਰਾਂਡ ਦਾ ਨਾਮ ਹੈ ਗਰੋ ਲਿਵਿੰਗ ਬਾਈ ਜੌਲੀ ਹੈ ਜੀ। ਤੇ ਬਾਈ ਸਾਨੂੰ ਚਾਰ ਸਾਲ ਹੋ ਗਏ ਆਰਗੈਨਿਕ ਦਾ ਜੀ।
ਠੀਕ ਹੈ,
ਤੇ ਮੈਂ ਤੁਹਾਨੂੰ ਸ਼ੁਰੂ ਤੋਂ ਦੱਸਦਾ ਜੀ, ਮੈਂ ਪਹਿਲਾਂ ਆਪਦੇ ਜੋਗੀ ਸਾਡਾ ਅੱਧਾ ਕਿੱਲਾ ਰੱਖਿਆ ਸੀ ਤੇ ਮੈਂ ਸ਼ਾਪ ਕਰੀ ਸੀਗੀ ਪਾਤੜਾਂ, ਤੇ ਉਹਦੇ ਵਿੱਚੋਂ ਮੈਂ ਦਿੱਲੀ ਦੀਆਂ ਐਲਵਾਟੋ ਜਾਂ ਨਿਊਟਰੀ ਆਰਗੈਨਿਕ, ਚੌਵੀ ਮੰਤਰਾ, ਜਿਹੜੇ ਟੌਪ ਮੋਸਟ ਕੰਪਨੀ ਨੇ ਇੰਡੀਆ ਦੇ, ਨੋਇਡਾ ਤੋਂ, ਗੁੜਗਾਵਾਂ ਤੋਂ, ਉਹਨਾਂ ਤੋਂ ਮੈਂ ਸਮਾਨ ਲੈ ਕੇ ਲੱਕੜ ਲਾ ਕੇ ਬਹੁਤ ਵਧੀਆ ਸਟੋਰ ਖੋਲ੍ਹਿਆ ਸੀਗਾ।
ਠੀਕ ਹੈ, ਠੀਕ ਹੈ,
ਪਰ ਉਹ ਜਿਵੇਂ ਸਟਾਰਟਿੰਗ ਪਈ, ਉੱਥੋਂ ਚੀਜ਼ਾਂ ਸਿੱਖੀਆਂ, ਸਮਝੀਆਂ ਤੇ ਸਰੀਰ ਬਾਰੇ ਸਮਝਿਆ, ਸਮਝਦੇ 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 ਅੱਜ ਅਸੀਂ ਬਲਕਿ ਆਪਦਾ ਪ੍ਰੋਡਕਟ ਵੀ ਬਣਾਉਂਦੇ ਹਾਂ, ਆਪ ਵੀ ਕਰਦੇ ਹਾਂ।
ਠੀਕ ਹੈ।
ਪਰ ਆਰਗੈਨਿਕ ਦੇ ਵਿੱਚ ਇੱਕ ਚੀਜ਼ ਅਸੀਂ ਦੇਖੀ ਹੈ ਬਾਈ, ਅੱਜ ਵੀ ਚਲੋ ਅਸੀਂ ਪੈਦਾ ਕਰਦੇ ਹਾਂ ਆਪਦੀ ਕਣਕ ਵੀ ਹੈ, ਹਾਂ ਆਹ ਕਣਕ ਵੀ ਹੈ ਜੀ, ਆਹ ਛੋਲੇ ਹੋ ਗਏ ਸਾਰੇ।
ਆ ਦਿਖਾ ਦੀ ਕਣਕ ਬਾਈ ਨਾਲ ਨਾਲ।
ਮਤਲਬ ਕਿ ਹਰੇਕ ਮੈਂ ਜੱਟ ਜ਼ਿਮੀਂਦਾਰ ਭਾਈ ਨੂੰ ਕਹਿਣਾ ਵੀ ਉਹ ਆਪਦੇ ਖੇਤ ਦੇ ਵਿੱਚ ਅੱਧਾ ਕਿੱਲਾ ਰੱਖਣਾ ਹੀ ਰੱਖਣਾ,
ਅੱਛਾ, ਵੀ ਆਪਦਾ ਕਰਨਾ ਆਰਗੈਨਿਕ।
ਕਿਉਂਕਿ ਬਾਈ ਹੁਣ ਮੇਰੇ ਕੋਲ ਲਾ ਕੇ ਚੱਲੋ ਇਹ ਡੇਢ ਦੋ ਕਿੱਲੇ ਨੇ ਜੀ, ਮੈਂ ਹੁਣ ਕਿੰਨੇ ਕੁ ਲੋਕਾਂ ਨੂੰ ਰਜਾ ਦੂੰਗਾ, ਮੈਂ ਦਸ ਪੰਦਰਾਂ ਬੰਦਿਆਂ ਨੂੰ ਮੈਂ ਉਹ ਕਰੂੰਗਾ, ਇਹਦਾ ਵਪਾਰ ਤਾਂ ਬਣਨਾ ਹੀ ਨਹੀਂ ਹੈਗਾ।
ਹਾਂ,
ਦਸ ਬੰਦੇ
ਜੇ ਜੇ ਇਹਨੂੰ ਵਪਾਰ ਕਰਾਂਗੇ ਤਾਂ ਇਹਦੀ ਗੜਬੜ ਕਰਨੀ ਪੈਣੀ ਹੈ ਨਾ।
ਸਮਝ ਗਏ ਨਾ ਤੁਸੀਂ। ਇਹਦਾ ਹੁਣ ਅਸੀਂ ਇਹ ਕੰਮ ਕਰਦੇ ਹਾਂ, ਹੁਣ ਸਾਡੀ ਉਹ ਸਾਰੀ ਸਬਜ਼ੀ ਖੜੀ ਹੈ, ਅਸੀਂ ਸਬਜ਼ੀ ਦੀ ਕਾਂਜੀ ਬਣਾ ਲੈਂਦੇ ਹਾਂ, ਮਤਲਬ ਕਿ ਅਸੀਂ ਵੇਚਦੇ ਨਹੀਂ ਹੈਗੇ ਸਬਜ਼ੀ ਨੂੰ ਨਾ।
ਹੂੰ, ਚਲੋ ਇਹ ਇਹ ਕਾਂਜੀ ਬਾਰੇ ਵੀ ਤੁਹਾਨੂੰ ਦੱਸਾਂਗੇ ਵੀ ਕਾਂਜੀ ਕੀ ਚੀਜ਼ ਹੁੰਦੀ ਹੈ।
ਹਾਂ, ਸਾਰੇ ਬੀਜ, ਠੀਕ ਹੈ। ਆਹ ਸਾਡੇ ਛੋਲੇ ਨੇ, ਇਹ ਛੋਲੇ ਨੂੰ ਅਸੀਂ ਕੀ ਕਰਦੇ ਹਾਂ, ਪ੍ਰੋਟੀਨ ਪਾਊਡਰ ਬਣਾ ਲੈਂਦੇ ਹਾਂ ਇਹਦਾ। ਇਹ ਤਾਂ ਅਸੀਂ ਮਾਮਰਾਗਿਰੀ ਬਦਾਮ ਕਸ਼ਮੀਰ ਦੇ ਉੱਪਰੋਂ ਜਾ ਕੇ ਲੈ ਕੇ ਆਉਂਦੇ ਹਾਂ ਅਸੀਂ ਜੀ।
ਠੀਕ ਹੈ,
ਮਾਮਰਾਗਿਰੀ ਬਦਾਮ ਪਾਉਂਦੇ ਹਾਂ ਇਹਦੇ ਵਿੱਚ, ਅਖਰੋਟ ਪਾਉਂਦੇ ਹਾਂ ਇਹਦੇ ਵਿੱਚ, ਸਾਡੀਆਂ ਦਾਲਾਂ ਮੂੰਗ ਦਾਲ ਹੋ ਗਈ ਉਹ ਪਾਉਂਦੇ ਹਾਂ ਇਹਦੇ ਵਿੱਚ ਜੀ।
ਠੀਕ ਹੈ।
ਬਾਕੀ ਹਾਰਸ ਗ੍ਰਾਮ ਦਾਲ ਹੋ ਗਈ ਜੋ ਆਪਣੇ ਰਾਜਸਥਾਨ ਤੋਂ ਅਸੀਂ ਉੱਥੋਂ ਮੰਗਾ ਕੇ, ਮਤਲਬ ਕਿ ਉਹ ਸੱਤ ਅੱਠ ਦਾਲਾਂ ਹੋ ਗਈਆਂ, ਇੱਕ ਪ੍ਰੋਟੀਨ ਦਾ ਇੱਕ ਸੋਰਸ ਕਰਕੇ ਉਹ ਚੀਜ਼ ਅਸੀਂ,
ਉਹ ਜਣੀ ਪ੍ਰੋਡਕਟ ਬਣਾ ਕੇ ਵੇਚਦੇ ਆਪਾਂ ਪ੍ਰੋਟੀਨ।
ਹਾਂ ਪ੍ਰੋਟੀਨ ਪਾਊਡਰ ਜੀ, ਠੀਕ ਹੈ ਜੀ।
ਠੀਕ ਹੈ।
ਹੁਣ ਜੇ ਮੈਂ ਆਹ ਛੋਲੇ ਸਿੱਧਾ ਕਰਾਂਗੀ ਜੀ, ਹੁਣ ਅਸੀਂ ਪਹਿਲਾਂ ਮੈਂ ਸ਼ਾਪ ਕਰੀ ਸੀਗੀ ਜੀ, ਹੁਣ ਲਾ ਕੇ ਚਲੋ ਕਈ ਬੰਦੇ ਨਹੀਂ ਚਲੋ ਹੁੰਦੀ, ਉਹ ਲਾ ਕੇ ਚਲੋ ਹੁਣ ਕਹਿੰਦੇ ਨੇ ਬਾਜ਼ਾਰ ਚੋਂ ਇੰਨੇ ਦਾ ਮਿਲਦਾ, ਤੁਹਾਡਾ ਇੰਨਾ ਮਿਲਦਾ।
ਹੂੰ,
ਪਹਿਲਾਂ ਤਾਂ ਉਹ ਚੀਜ਼ 'ਚ ਆਪਾਂ ਨੂੰ ਬਹੁਤ ਦਿੱਕਤ ਆਉਂਦੀ ਆਰਗੈਨਿਕ ਤੇ। ਦੂਸਰੀ ਗੱਲ, ਜਦੋਂ ਆਰਗੈਨਿਕ ਕੀ ਹੋ ਗਿਆ ਵੀ ਆਪਾਂ ਨਾ ਪੈਸੇ, ਇਹ ਇੱਕ ਜ਼ਿੰਦਗੀ ਦਾ ਇੱਕ ਨਾ ਪਾਰਟ ਹੈ ਵੀ ਇਹਨੂੰ ਪੈਸਾ ਨਾਲ ਨਹੀਂ ਤੋਲਿਆ ਜਾ ਸਕਦਾ।
ਇਹ ਤਾਂ ਹੈ।
ਇਹ ਤੁਹਾਡੇ ਖੇਤ ਦੇ ਵਿੱਚ ਤੁਸੀਂ ਦੇਸੀ ਬੀਜ ਲਓ, ਹਜੇ ਦੇਸੀ ਬੀਜਾਂ ਦਾ ਵਪਾਰ ਬਹੁਤ ਵਧੀਆ ਬਣ ਸਕਦਾ ਜੇ ਬਣਾਉਣਾ ਨਾ।
ਹੂੰ, ਹਾਂ, ਬੀ ਬੀ ਤਿਆਰ ਕਰਕੇ ਵੇਚ ਸਕਦੇ ਹਾਂ।
ਹਾਂ, ਉਹ ਉਹ ਜੇ ਤੁਸੀਂ ਕਨਸੈਪਟ ਕਰਦਾ ਉਹ ਬਹੁਤ ਵਧੀਆ, ਇਹ ਵੀ ਬਣ ਜਾਊਗਾ, ਪਰ ਇਹ ਲਾਰਜ ਸਕੇਲ ਤੇ ਨਹੀਂ ਜਾਣਾ, ਸਮਾਲ ਸਕੇਲ ਤੇ ਰਹੂਗਾ ਜੇ ਕੋਈ ਸਮਾਲ ਸਕੇਲ ਤੋਂ ਰੱਖਣਾ ਚਾਹੁੰਦਾ।
ਹੂੰ, ਹਾਂ, ਮੰਨ ਲਓ ਜੇ ਆਪਣੇ ਕੋਲੇ ਮੰਨ ਲਓ ਦੋ ਏਕੜ ਆਪਾਂ ਤਿੰਨ ਏਕੜ ਬੀਜਦੇ ਆ, ਉਹਦੇ ਚੋਂ ਕਿੰਨਾ ਹੋ ਜੂ, ਦੋ ਕੁਇੰਟਲ ਹੋ ਜੂ, ਤਿੰਨ ਕੁਇੰਟਲ ਹੋ ਜੂ, ਮਹੀਨੇ ਡੇਢ ਮਹੀਨੇ ਚ ਵਿਕ ਜੂ।
ਹਾਂ
ਫਿਰ ਉਹ ਤੋਂ ਬਾਅਦ ਦਸ ਮਹੀਨੇ ਦੁਕਾਨ ਬੰਦ ਕਰਕੇ ਕੀ ਕਰਾਂ, ਕਿਉਂਕਿ ਕੋਈ ਵੀ ਚੀਜ਼ ਦੀ ਲਿਮਟ ਹੁੰਦੀ ਹੈ ਵੇਚਣ ਦੀ।
ਹਾਂ ਫਿਰ ਹਾਂਜੀ ਹਾਂ, ਉਹ ਉਹ ਬਾਕੀ ਹਾਂਜੀ ਹਾਂਜੀ, ਉਹਦੇ ਕਰਕੇ ਪਹਿਲੀ ਗੱਲ ਤਾਂ ਹਰੇਕ ਆਪਦਾ ਕਿਸਾਨ ਆਪਦੇ ਖੇਤ 'ਚ ਜਗ੍ਹਾ ਰੱਖਣਾ। ਫਿਰ ਅਸੀਂ ਜਦੋਂ ਸ਼ੌਪ ਦੇ ਉੱਤੇ ਸਾਨੂੰ ਬਹੁਤ ਲੋਕ ਕਿਹਾ ਕਰਨ ਵੀ ਦੇਖ ਭਾਈ, ਜੇ ਤਾਂ ਤੂੰ ਸਾਡੀ ਬਿਮਾਰੀ ਠੀਕ ਕਰਦੇ ਆ ਫਿਰ ਤਾਂ ਤੇਰੀ ਗੱਲ ਸੁਣ ਲਾਂਗੇ ਅਸੀਂ।
ਠੀਕ ਹੈ।
ਜ਼ਿਆਦਾਤਰ ਲੋਕ ਐ ਤਾਂ ਬਹੁਤ ਲੋਕ ਖਾਂਦੇ ਵੀ ਆਰਗੈਨਿਕ, ਸਾਰਿਆਂ ਦੀ ਆਪਾਂ ਗੱਲ ਨਹੀਂ ਕਰਦੇ, ਪਰ ਜੇ ਤੂੰ ਕਹੇ ਸਾਨੂੰ ਸ਼ੌਂਕ ਹੀ ਹੈ ਵਧੀਆ ਖਾ ਲਾ, ਐ ਨਹੀਂ ਕੋਈ ਆਪਣੇ ਸਮਾਜਿਕ ਢਾਂਚੇ ਇਹੋ ਜਿਹਾ ਕੁਝ, ਆਪਣੇ ਪੈਸੇ ਦੀ ਜ਼ਿਆਦਾ ਕਮੀ ਹੈ, ਕੁਝ ਆਪਣੇ ਪੁਰਾਣੇ ਜਿਹੜਾ ਸਿਸਟਮ ਸਰਕਾਰਾਂ ਦਾ ਬਣਿਆ ਉਹ ਇਹੋ ਜਿਹਾ ਬਣਿਆ ਹੋਇਆ ਵੀ ਸਮਝ ਘੱਟ ਆ ਥੋੜੀ ਜੀ, ਤਾਂ ਕੋਈ ਕਹਿੰਦਾ ਵੀ ਸਾਡੀ ਬਿਮਾਰੀ ਦਾ ਹੱਲ ਕਰ। ਫਿਰ ਅਸੀਂ ਕੀ ਕਰਿਆ, ਸਾਡੇ ਮਰਕੀ ਜਿਵੇਂ ਔਲੇ ਦਾ ਹੋ ਗਿਆ ਸੀ ਉਹਦਾ ਜੂਸ ਬਣਾਉਂਦੇ ਆ, ਜਿਵੇਂ ਅਸੀਂ ਲੀਵਰ ਡਿਟੌਕਸ ਜੂਸ ਸਾਡਾ, ਜਿਵੇਂ ਲੋਕ ਭਿਉਂ ਕੇ ਖਾਂਦੇ ਨੇ ਘਰੇ, ਆਲੂ ਬੁਖਾਰਾ ਹੋ ਗਿਆ, ਭੂਮੀ ਆਮਲਾ ਹੋ ਗਿਆ ਜੀ, ਮਿਸ਼ਰੀ ਹੋ ਗਿਆ, ਕੁਟਕੀ ਹੋ ਗਿਆ, ਉਹਦਾ ਅਸੀਂ ਲੈ ਕੇ ਆਉਂਦੇ ਹਾਂ ਦੇਸੀ, ਜਿਵੇਂ ਆਲੂ ਬੁਖਾਰਾ ਹੋ ਗਿਆ, ਠੀਕ ਹੈ ਜੀ।
ਹਾਂ ਹਾਂ,
ਮਤਲਬ ਕਿ ਸਾਨੂੰ ਅਸੀਂ ਇੱਕ ਅਸੀਂ ਇਹ ਵੀ ਸਰੀਰ ਨੂੰ ਅਸੀਂ ਤੁਹਾਨੂੰ ਕੋਈ ਇੱਕ ਘਰ 'ਚ ਸੌ, ਦੋ ਸੌ, ਪੰਜ ਸੌ ਦੀ ਇਹੀ ਜਿਹੀ ਚੀਜ਼ ਦੇਵੇ ਵੀ ਉਹਦੇ ਨਾਲ ਜਿਹੜਾ ਤੁਸੀਂ ਸਾਰਾ ਦਿਨ ਦਾ ਫੂਡ ਖਾਂਦੇ ਹੋ ਤੁਹਾਡਾ ਉਹ ਸਹੀ ਕੰਮ ਕਰੇ। ਹੁਣ ਤੁਸੀਂ ਖਾਣਾ ਖਾ ਲਿਆ, ਹਾਂ ਤੁਸੀਂ ਖਾਣਾ ਖਾ ਲਿਆ, ਦੇਖੋ ਸਾਨੂੰ ਸੱਤ ਅੱਠ ਸਾਲ ਹੋ ਗਏ ਫਿਰਦੇ ਨੂੰ ਇਹ ਕੰਮ 'ਚ।
ਜੋ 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 ਮਰਜ਼ੀ ਖਾ ਲਿਆ, ਸਾਰਾ ਹਾਜ਼ਮ ਆ ਜੇ ਨਾ।
ਪਹਿਲਾਂ ਮੇਰੇ ਛੋਟੇ ਹੁੰਦੇ ਮੈਨੂੰ ਸ਼ੌਂਕ ਤਾਂ ਸੀ, ਮੇਰੇ ਸਾਇੰਸ 'ਚ ਪਚਾਸੀ ਨੰਬਰ ਆਏ ਹੋਏ ਨੇ, ਇਕੱਲੇ ਸਾਇੰਸ 'ਚ ਆਏ ਨੇ, ਬਾਕੀਆਂ ਸਾਰੇ ਘੱਟ ਆਏ ਹੋਏ ਨੇ।
ਬਾਕੀਆਂ ਚ ਕੱਟੇ ਨੇ।
ਹਾਂ, ਬਾਕੀਆਂ ਮੇਰੇ ਮੈਥ 'ਚੋਂ ਚਾਲੀ ਆਏ ਸੀਗੇ, ਹਿੰਦੀ 'ਚੋਂ ਬਿਆਲੀ ਆਏ ਸੀਗੇ, ਸਭ ਮੈਨੂੰ ਸ਼ੌਂਕ ਇਹਦਾ ਹੁੰਦਾ ਸੀਗਾ।
ਅੱਛਾ,
ਤੁਸੀਂ ਰੋਟੀ ਖਾ ਲਈ, ਦੋ ਘੰਟੇ ਦੇ ਵਿੱਚ ਢਿੱਡ ਖਾਲੀ ਹੋਣਾ ਚਾਹੀਦਾ, ਆਂਤ 'ਚ ਥੱਲੇ ਚਲਾ ਜਾਂਦਾ ਖਾਣਾ ਆਪਣੇ, ਮਤਲਬ ਕਿ ਪੇਟ ਤੋਂ ਆਪਣੇ ਸਮਾਲ ਇੰਟੈਸਟਾਈਨ 'ਚ ਚਲਾ ਜਾਂਦਾ। ਹੁਣ ਜਿਹੜੇ ਬੰਦੇ ਕੋਲ ਬਈ ਇਹ ਗੁਣ ਆ ਨਾ, ਮੈਂ ਤੋਂ ਸਟਾਮ ਤੇ ਲਿਖਾ ਲਓ, ਦੁਨੀਆ ਦਾ ਸਭ ਤੋਂ ਤਾਕਤਵਰ, ਸਭ ਤੋਂ ਅਮੀਰ ਤੇ ਸਭ ਤੋਂ ਖੁਸ਼ਨਸੀਬ ਬੰਦਾ ਉਹ। ਉਹਨੂੰ ਦੋ ਘੰਟੇ ਜਿਹੜੇ ਖਾਲੀ ਕਰਦਾ, ਖਾਲੀ ਕਰਤਾ, ਹਾਜਮ ਖਾਲੀ ਹੋ ਗਿਆ, ਖਾਲੀ ਮਤਲਬ ਕਿ ਪੇਟ ਨੇ, ਲੀਵਰ ਨੇ ਆਪਦਾ ਕੰਮ ਨਿਬੇੜਤਾ, ਉਦੋਂ ਬਾਅਦ ਚ ਲੀਵਰ ਬਾਡੀ ਤੇ ਚਾਲੀ ਤਰ੍ਹਾਂ ਦੇ ਹੋਰ ਕੰਮ ਕਰ ਲੈਂਦਾ।
ਜਿਹਦਾ ਹਾਜ਼ਮਾ ਠੀਕ ਹੈ। ਠੀਕ,
ਉਹਨੂੰ ਤੁਸੀਂ ਦਾਲ ਰੋਟੀ ਦੇ ਦਿਓ ਸਿੰਪਲ, ਉਹ ਬਹੁਤ ਉਹ ਤਾਕਤ ਬਣਾਊਗਾ, ਮਰਦਾਨਗੀ ਵੀ ਜ਼ਿਆਦਾ ਹੋਊਗੀ ਉਹਦੇ ਵਿੱਚ, ਔਰ ਉਹ ਕੰਮ ਵੀ ਜ਼ਿਆਦਾ ਕਰੂਗਾ, ਔਰ ਉਹਦੇ ਸਕਿਨ ਤੇ ਵੀ ਉਹਨੂੰ ਬਿਮਾਰੀ ਕੋਈ ਰਹਿਤ ਨਹੀਂ ਹੋਣੀ। ਹੁਣ ਤੁਸੀਂ ਖਾਣਾ ਖਾ ਲਿਆ, ਚਾਰ ਚਾਰ ਘੰਟੇ ਤੁਹਾਡੇ ਸਾੜਾ ਹੋਈ ਜਾਂਦਾ ਚੀਜ਼ਾਂ ਦਾ। ਤੁਸੀਂ ਅਖਰੋਟ, ਬਦਾਮ ਕੁਛ ਖਾ ਲਓ, ਬਾਡੀ ਨੇ ਸਿਰਫ ਵੀਹ ਤੀਹ ਪਰਸੈਂਟ ਹੀ ਲੈਣਾ ਉਹਦੇ ਵਿੱਚੋਂ, ਫਿਰ ਉਹ ਤਾਂ ਹੀ ਬਾਡੀ ਨੂੰ ਦੁਬਾਰਾ ਦੁਬਾਰਾ ਭੁੱਖ ਲੱਗਦੀ, ਕਿਉਂ ਉਹ ਸਾੜਤਾ ਉਹਨੇ।
ਉਹ ਸਾੜਿਆ ਕਿਉਂ?
ਠੀਕ ਹੈ।
ਲੀਵਰ ਨੇ ਆਪਦੇ ਐਂਜ਼ਾਈਮਸ ਨਹੀਂ ਕੱਢੇ ਹੈਗੇ। ਕਿਉਂ ਨਹੀਂ ਕੱਢੇ ਹੈਗੇ? ਇੱਕ ਤਾਂ ਲੀਵਰ ਦੀ ਗਰਾਰੀ ਅੜਕਦੀ ਆ ਜਾ ਕੇ ਜੀਵਤ ਚੀਜ਼ਾਂ ਤੇ, ਲਿਵਿੰਗ ਚੀਜ਼ਾਂ ਤੇ, ਕਿਉਂਕਿ ਆਪਣਾ ਜਿਹੜਾ ਸਰੀਰ
ਇੱਕ ਮਿੰਟ ਮੈਂ ਤੁਹਾਨੂੰ ਰੋਕੂੰਗਾ, ਇਹ ਜੀਵਤ ਤੇ ਇਹਦੇ ਬਾਰੇ ਥੋੜਾ ਜਿਹਾ ਚਾਨਣਾ ਪਾ ਕੇ ਚੱਲਿਓ ਇੱਥੋਂ।
ਆਪਾਂ ਜੀਵਤ ਦੇਖੋ, ਜਿਹੜੀ ਚੀਜ਼ ਆ ਆਪਦੇ ਆਪ ਤੋਂ ਅੱਗੇ ਕੋਈ ਚੀਜ਼ ਬਣਾ ਦੇ, ਰੀਪਰੋਡਿਊਸ ਕਰ ਦੇ, ਜਿਵੇਂ ਉਰੇ ਕੋਈ ਮੱਖੀ ਮੱਛਰ ਫਿਰਦਾ, ਉਹ ਜੀਵਤ ਆ, ਅੱਗੇ ਪੀੜ੍ਹੀ ਚ।
ਹਾਂ, ਉਹ ਠੀਕ ਹੈ।
ਪਲਾਸਟਿਕ ਹੈ, ਡੈਡ ਹੈ। ਸੋਡਾ ਲੀਵਰ ਜੀਵਤ ਜੀਵਤ ਚੀਜ਼ਾਂ ਨੂੰ ਹੀ ਆਬਜ਼ਰਵ ਕਰਦਾ, ਮੈਨ ਮੇਡ ਪ੍ਰੋਡਕਟ ਨੂੰ।
ਇਹ ਇਹਦੇ ਫਸਲਾਂ 'ਚ ਜੀਵਤ ਕਿਵੇਂ ਆ ਗਈਆਂ, ਉਹ ਵੀ ਦੱਸ ਕਲੀਅਰ ਕਰ।
ਇਹ ਇਹਦੇ ਵਿੱਚ ਮੇਲ ਫੀਮੇਲ ਹੁੰਦੇ ਨੇ ਜੀ ਦੋਨੇ ਸਾਰੇ ਨਸਲਾਂ ਦੇ ਵਿੱਚ, ਹਰ ਹਰ ਚੀਜ਼ ਦੇ ਜੋੜੇ ਬਣੇ ਹੋਏ ਨੇ ਤੇ ਉਹਦੇ ਵਿੱਚ ਨਰ ਤੇ ਮਾਦਾ ਹੁੰਦੇ ਨੇ, ਜਿਵੇਂ ਕੁੱਤਾ ਕੁੱਤੀ, ਸ਼ੇਰ ਸ਼ੇਰਨੀ, ਘੋੜਾ ਘੋੜੀ, ਬੰਦਾ ਔਰਤ।
ਠੀਕ ਹੈ, ਠੀਕ
ਪਰ ਇਹ ਜਿਹੜੇ ਅੱਜ ਕੱਲ੍ਹ ਸਮਾਜ ਦੇ ਵਿੱਚ ਆਰਗੈਨਿਕ ਨਾਲ ਵੀ ਇਹ ਚੀਜ਼ ਧੋਖਾ ਹੋ ਰਿਹਾ ਵੀ ਉਹਨਾਂ ਨੇ ਕੀ ਕਰਿਆ, ਉਹ ਚੀਜ਼ ਨੂੰ ਹਾਈਬ੍ਰਿਡ ਬਣਾਤਾ। ਹਾਈਬ੍ਰਿਡ ਦੇ ਵਿੱਚ ਕੀ ਹੁੰਦਾ, ਫੀਮੇਲ ਸੇਮ ਰਹਿੰਦੀ ਹੈ, ਮੇਲ ਬਾਹਰੋਂ ਲਿਆ ਕੇ ਪੋਲੀਨੇਸ਼ਨ ਕਰਵਾ ਦਿੰਦੇ ਨੇ, ਵੀ ਮੇਲ ਉਹਦਾ ਚੇਂਜ ਕਰ ਦਿੰਦੇ ਨੇ।
ਠੀਕ ਹੈ।
ਉਹਦੇ ਵਿੱਚ ਜੇ ਤੁਹਾਨੂੰ ਫੋਰ ਐਗਜ਼ਾਮਪਲ ਸਮਝਾਵਾਂ, ਜਿਵੇਂ ਹੁਣ ਚਲੋ ਅਠਾਰਾਂ ਸਾਲ ਦੇ ਉੱਪਰ ਦਾ ਦੇਖਣੇ ਨੂੰ, ਜਿਵੇਂ ਹੁਣ ਜਿਹੜਾ ਲਾ ਕੇ ਚਲੋ ਕੁੱਤੀ ਆ, ਉਹ ਕੁੱਤੇ ਦੇ ਵੀਰਜ ਤੋਂ ਹੀ ਬੱਚਾ ਬਣਾਊਗੀ, ਹੋਰ ਨਸਲ ਦੇ ਨਹੀਂ ਉਹ ਬਣੂਗਾ, ਜਾਂ ਔਰਤ ਲਾ ਲਾ ਮਰਦ ਦੇ ਵੀਰ।
ਹੂੰ
ਇਹਨਾਂ ਨੇ ਪਤਾ ਕੀ ਕਰਿਆ, ਜਿਵੇਂ ਇੱਧਰ ਤਾਂ ਘੋੜੀ ਹੋ ਗਈ, ਇੱਧਰੋਂ ਸ਼ੇਰ ਹੋ ਗਿਆ, ਘੋੜੀ ਤੇ ਸ਼ੇਰ ਦੋਨਾਂ ਨੂੰ ਮਿਕਸ ਕਰਤਾ, ਉਹ ਅੱਧਾ ਘੋੜੀ ਬਣ ਗਿਆ, ਅੱਧਾ ਸ਼ੇਰ ਬਣ ਗਿਆ।
ਹੂੰ ਚਲੋ ਇਹਨੂੰ ਆਪਾਂ ਦੂਜੇ ਫਸਲ 'ਚ ਵੀ ਲੈ ਸਕਦੇ ਹਾਂ, ਜਿਵੇਂ ਕਣਕ, ਕਣਕ ਦੇ ਵਿੱਚ ਉਹਨਾਂ ਨੇ ਕੋਈ ਹੋਰ ਚੀਜ਼ ਲਿਆਂਦੀ, ਆਲੂ ਬੁਖਾਰੇ 'ਚ ਆਲੂ ਪਾਤਾ, ਫਰੂਟਾਂ 'ਚ ਨਾ।
ਹਾਂ, ਫਸਲ 'ਚ ਵੀ ਲਾ ਲਓ, ਜਿਵੇਂ ਆਲੂ ਬੁਖਾਰੇ 'ਚ ਆਲੂ ਪਾਤਾ, ਉਹ 'ਚ ਉਹ ਪਾਤਾ, ਉਹ 'ਚ ਉਹ ਪਾਤਾ। ਦੇਖੋ ਆਪਦੀ ਕੋਡਿੰਗ ਦੇ ਵਿੱਚ ਹੀ ਕੰਮ ਕਰਦੀ ਹੈ, ਉਹੀ ਕੋਡਿੰਗ ਤੁਹਾਡੇ ਲੀਵਰ ਦੀ ਹੈ।
ਜਿਵੇਂ ਮੈਂ ਇੱਕ ਫਰੂਟ ਤੇ ਹੁਣ ਗੱਲ ਕਰਨ ਲੱਗਿਆ, ਵੈਸੇ ਤਾਂ ਉਹਦਾ ਨਾਮ ਤਾਂ ਹੈਗਾ ਜਾਪਾਨੀ ਫਲ, ਆਪਣੇ ਏਰੀਏ 'ਚ ਉਹਨੂੰ ਕੀ ਸੀਤਾਫਲ ਤੋਂ ਬਾਅਦ ਉਹਦਾ ਨਾਮ ਤਾਂ ਰਾਮ ਫਲ, ਆਪਣੇ ਰਾਮ ਫਲ ਕਹਿ ਕੇ ਬੋਲਿਆ, ਟਮਾਟਰ ਵਰਗਾ ਫਰੂਟ ਆ ਉਹ।
ਹਾਂਜੀ ਹਾਂਜੀ
ਉਹਨੂੰ ਜਦੋਂ ਬੰਦਾ ਖਾਂਦਾ, ਇੱਕ ਦੰਦੀ ਵੱਢਦਾ, ਇੱਕ ਬਿੱਟ ਕਰੀ ਉਹਦੀ, ਉਹ ਲੱਗੂਗਾ ਵੀ ਆਪਾਂ ਸੇਬ ਖਾ ਲਿਆ।
ਹਾਂਜੀ
ਦੂਜੀ ਵਾਰ ਲੱਗਦਾ ਨਹੀਂ ਯਾਰ ਸੇਬ ਨਹੀਂ ਸੰਤਰਾ ਸੀ।
ਹਾਂਜੀ
ਤੀਜੀ ਵਾਰ ਲੱਗੂਗਾ ਨਹੀਂ ਯਾਰ ਇੱਕ ਕੀਨੂ ਦਾ ਵੀ ਟੈਸਟ ਆ ਗਿਆ ਵਿੱਚ, ਆਲੂ ਉਹਦਾ ਆਪਣਾ ਆਲੂ ਦਾ ਟੈਸਟ ਵੀ ਆ ਗਿਆ। ਉਹ ਚਾਰ ਪੰਜ ਟੈਸਟ ਆਉਂਦੇ ਨੇ ਕਿਉਂਕਿ ਉਹ ਮਿਕਸ ਕਰਿਆ ਹੋਇਆ।
ਉਹ ਬਈ ਸਾਰੇ ਤੇ ਗਿਆ, ਉਹ ਮਿਕਸ ਤਾਂ ਕਰਿਆ, ਸੋਡਾ ਲੀਵਰ ਉਹਨੂੰ ਆਬਜ਼ਰਵ ਨਹੀਂ ਕਰੂਗਾ। Our body is the property of nature.
Okay,
ਦੇਖੋ ਦਿਮਾਗ ਤੁਹਾਡੇ ਕੋਲ ਆ, ਤੁਸੀਂ ਇਹਨੂੰ ਚਲਾ ਲਓਗੇ, ਗਰਦਨ ਤੋਂ ਥੱਲੇ ਇਹ ਕੁਦਰਤ ਦੇ ਨਿਯਮਾਂ 'ਚ ਚੱਲਦਾ ਹੈ। ਇਹ ਤੁਹਾਡੇ ਕੋਲ ਪੰਜਾਹ ਸੱਠ ਸਾਲ ਤੁਹਾਨੂੰ ਮਾਂ ਪਿਓ ਤੋਂ ਮਿਲਿਆ, ਤੁਸੀਂ ਪੰਜਾਹ ਸੱਠ ਸਾਲ ਇਹਨੂੰ ਵਰਤ ਸਕਦੇ ਹੋ ਜੇ ਤਰੀਕੇ ਨਾਲ ਚਲਾਓਗੇ। ਇਹ ਤੋਂ ਇਹ ਤੋਂ ਕੰਮ ਵੀ ਲੈ ਸਕਦੇ, ਇਹਨੂੰ ਖਰਾਬ ਵੀ ਕਰ, ਪਰ ਕਦੋਂ ਲਓਗੇ? ਜਦੋਂ ਤੁਸੀਂ ਇਹਦੇ ਨਿਯਮਾਂ ਨੂੰ ਫਾਲੋ ਕਰੋ। ਹੁਣ ਮੇਰੀ ਜ਼ਮੀਨ ਹੈ, ਮੇਰੀ ਜਾਇਦਾਦ, ਮੇਰੇ ਨਿਯਮ ਚੱਲਣਗੇ, ਇਹ ਜਾਇਦਾਦ ਕੁਦਰਤ ਦੀ ਹੈ, ਉਹਦੇ ਨਿਯਮ ਚੱਲਣਗੇ। ਸੋ ਉਹ ਜਿਹੜੀ ਆਪਾਂ ਕ੍ਰਾਸ ਬਰੀਡਿੰਗ ਕਰਕੇ ਦੂਜੀ ਨਸਲ ਦੀ ਪਾਤੀ, ਹੁਣ ਉਹ ਕੀ ਹੁੰਦਾ, ਖੁਸਰਾ ਹੋ ਜਾਂਦੀ ਹੈ ਚੀਜ਼। ਜਿਵੇਂ ਹੁਣ ਮੁਰਗਾ ਤੇ ਮੁਰਗੀ ਦੋਨੇ ਨੇ, ਇਹ ਲਾ ਕੇ ਚੱਲੋ ਹੁਣ ਸੱਤ ਮਹੀਨੇ ਲੈਂਦਾ ਦੇਸੀ ਮੁਰਗਾ, ਠੀਕ ਹੈ, ਹਾਂ ਬੱਚੇ ਉਹ ਕਰਦਾ, ਠੀਕ ਹੈ।
ਹਾਂ, ਸੱਤ ਮਹੀਨੇ ਬਾਅਦ ਬੱਚੇ ਪੈਦਾ ਕਰਨ ਵਾਲੇ।
ਹੁਣ ਇਹ ਕੀ ਹੁੰਦਾ, ਜਿਵੇਂ ਆਪਣੇ ਮੱਝ ਦੇ ਨਾਲ ਤੇ ਛੇੜਖਾਨੀ ਕਰ ਲੈਂਦੇ ਨੇ, ਝੋਟੇ ਨਾਲ ਕੀ ਕਰਨ? ਇਹ ਕੀ ਕਰਦੇ ਨੇ, ਉਹਦੇ ਵਿੱਚੋਂ ਜਿਹੜਾ ਮੁਰਗਾ ਹੁੰਦਾ ਉਹਨੂੰ ਸਾਈਡ ਤੇ ਕਰ ਦਿੰਦੇ ਨੇ ਮੁਰਗੀ ਨੂੰ। ਮੰਨ ਕੇ ਚੱਲੋ, ਮੈਂ ਸ਼ਾਰਟ 'ਚ ਦੱਸ ਰਿਹਾ ਤੁਹਾਨੂੰ, ਜੇ ਆਪਾਂ ਸਾਇੰਟੀਫਿਕ ਗੱਲ ਆ ਉਹ ਵੀਡੀਓ ਲੰਬੀ ਲੱਗੀ, ਸ਼ਾਰਟ 'ਚ ਦੱਸ ਰਿਹਾ ਤੁਹਾਨੂੰ ਵੀ ਉਹ ਮੁਰਗੀ ਨੂੰ ਲੈਬ 'ਚ ਲਿਆਂਦਾ, ਉਹ ਜਿੱਥੇ ਮਰਦਾ ਵੀਰ ਜਾਣੀ ਉੱਥੇ ਉਹਨੇ ਕੈਮੀਕਲ ਪਾਤਾ, ਹੁਣ ਉਹ ਬੱਚਾ ਤਾਂ ਉਹਨਾਂ ਨੇ ਬਣਾ ਲਿਆ ਜਿਹੜਾ ਆਂਡਾ ਸੀਗਾ, ਪਰ ਉਹ ਆਂਡਾ ਖੁਸਰਾ, ਉਹ ਖੁਸਰਾ ਮਤਲਬ ਕਿ ਉਹ ਅੱਗੇ ਨਹੀਂ ਪ੍ਰੋਡਿਊਸ ਕਰੂਗਾ। ਕਿਉਂ ਬੱਚਾ ਨਹੀਂ ਨਿਕਲ ਕਿਉਂ ਨਹੀਂ ਨਿਕਲ ਸਕਦਾ?
ਉਹ ਅੰਡੇ ਤੋਂ ਬੱਚਾ ਨਹੀਂ ਨਿਕਲ ਸਕਦਾ।
ਕਿਉਂਕਿ ਉਹਦੇ ਵਿੱਚ ਜਿਹੜਾ ਮਰਦ ਚੇਂਜ ਕਰਤਾ ਜਦੋਂ। ਹੁਣ ਆਪਣੇ ਕਿਤੇ ਵੀ ਆਪਾਂ ਜਿਹੜਾ ਮੇਲ ਹੈ, ਇਹ ਕਿਤੇ ਵੀ ਐਕਸ ਵਾਈ ਮਰਦ ਦੇ ਅੰਦਰ ਹੁੰਦੇ ਨੇ, ਜਿਹੜੇ ਕਿ ਆਪਣੇ ਕੁੜੀਆਂ ਹੁੰਦੇ ਨੇ, ਮੁੰਡੇ ਹੁੰਦੇ ਨੇ, ਸਿਰਫ ਮੇਲ ਕਰਕੇ ਹੁੰਦੇ ਨੇ। ਹੁਣ ਉਹਦਾ ਮੇਲ ਤਾਂ ਹੋਰ ਹੈ, ਫੀਮੇਲ ਹੋਰ ਹੈ, ਤਾਂ ਕਰਕੇ ਉਹਦੇ ਵਿੱਚ ਮਰਦ ਦੇ ਆਪਦੀ ਸੇਮ ਕੋਡਿੰਗ ਦਾ ਵੀਰਜ ਨਹੀਂ ਹੈਗਾ, ਤਾਂ ਉਹ ਖੁਸਰਾ ਪੈਦਾ ਹੁੰਦਾ। ਹੁਣ ਅੱਜ ਕੱਲ੍ਹ ਜਿਹੜੀ ਜਨਰੇਸ਼ਨ ਹੈ, ਉਹ ਜਦੋਂ ਕਹਿੰਦੇ ਨਾ ਖੁਸਰਾ ਖਾਓਗੇ ਫਿਰ ਖੁਸਰਾ ਹੀ ਬਣੋਗੇ। ਪ੍ਰੋਬਲਮ ਕਿੱਥੇ ਆ ਗਈ? ਟਾਈਮਿੰਗ ਦੀ। ਹੁਣ ਅਸੀਂ ਉਰੇ ਦੇਸੀ ਔਲਾ ਨਹੀਂ ਹੈਗਾ, ਅਸੀਂ ਜੰਗਲਾਂ 'ਚ ਲੈ ਕੇ ਆਉਂਦੇ ਆ। ਕਿਉਂ ਲੈ ਕੇ ਆਉਂਦੇ ਆ? ਹੁਣ ਮੇਰੇ ਖੇਤ 'ਚ ਦਸ ਸਾਲ ਔਲਾ ਨਹੀਂ ਹੋਣਾ, ਮੈਂ ਦਸ ਸਾਲ ਡਿੱਕੀ ਚੱਲੂਗਾ, ਉਹਦਾ ਘਰ ਬਰਬਾਦ ਕਰ ਲੂੰਗਾ, ਉਹਦਾ ਉਹ ਕਰ ਲੂੰ। ਤਾਂ ਕਰਕੇ ਅਸੀਂ ਜਾਂਦੇ ਆ, ਮਿਹਨਤ ਕਰਦੇ ਆ, ਅਸੀਂ ਉੱਥੋਂ ਲੈ ਕੇ ਆਉਂਦੇ ਆ। ਪਰ ਸਭ ਤੋਂ ਮੇਨ ਪੁਆਇੰਟ ਸਾਡਾ ਕੀ ਹੈ ਸਮਝਣ ਦਾ, ਵੀ ਆਪਣਾ ਲੀਵਰ ਦੇ ਨਿਯਮਾਂ ਨੂੰ ਹੀ ਸਮਝੋ। ਜਿਹੜੀ ਚੀਜ਼ ਉਹ ਆਬਜ਼ਰਵ ਕਰਦਾ ਕੁਦਰਤ ਦੀ, ਮੈਨ ਮੇਡ ਪ੍ਰੋਡਕਟ ਦੀ, ਉਹਨੂੰ ਉਹ ਚੀਜ਼ ਦੇਈ ਚੱਲੋ।
ਠੀਕ ਹੈ।
ਦੇਖੋ ਤਾਂ ਗੁਣ ਦੇਖੋ ਕੰਮ ਕਿਵੇਂ ਕਰਦਾ, ਕੁਦ ਪਰਮਾਤਮਾ ਕਿੱਥੇ ਵਸਦਾ। ਤੁਸੀਂ ਆਪਣੇ ਲੀਵਰ ਨੂੰ ਨਾ ਡੈਡ ਕੈਲਸ਼ੀਅਮ ਦੇ ਦਿਓ ਗੋਲੀ ਵਾਲਾ, ਹੁਣ ਉਹ ਮੈਨ ਮੇਡ ਪ੍ਰੋਡਕਟ ਤੀਹ ਚਾਲੀ ਸਾਲਾਂ ਦਾ ਬਣਿਆ, ਉਹ ਲੀਵਰ ਉਹਨੂੰ ਸਮਝਦਾ ਨਹੀਂ ਮੈਂ ਤੇ ਕੀ ਕਰਾਂ, ਉਹਨੂੰ ਜਾ ਕੇ ਖੂਨ 'ਚ ਡੇਗ ਦਿੰਦਾ ਉਹ।
ਹੂੰ
ਤੇ ਅੱਜ ਕੱਲ੍ਹ ਜਿਹੜੇ ਆਪਾਂ ਕਹਿੰਦੇ ਨੇ, ਬਹੁਤ ਬੰਦੇ ਕਹਿ ਦਿੰਦੇ ਨੇ ਯਾਰ ਮੇਰਾ ਅੱਬੇ ਬੰਦੇ ਨੂੰ ਹਾਰਟ ਅਟੈਕ ਆ ਗਿਆ, ਵੀ ਯਾਰ ਮੈਂ ਖਾਂਦਾ ਪੀਂਦਾ ਵੀ ਵਧੀਆ ਸੀ, ਮੈਂ ਸੈਰ ਵੀ ਕਰਦਾ ਸੀ, ਕਿਉਂ ਆਇਆ? ਹੁਣ ਉਹ ਜਿਹੜਾ ਸੀ ਡੈਡ ਕੈਲਸ਼ੀਅਮ ਖਾਦਾ, ਲੀਵਰ ਨੂੰ ਉਹਦੀ ਕੋਡਿੰਗ ਨਹੀਂ ਆਉਂਦੀ। ਕੋਡਿੰਗ ਕਿਉਂ ਨਹੀਂ ਆਉਂਦੀ? ਕਿਉਂਕਿ ਉਹ ਜੀਵਤ ਨਹੀਂ ਹੈਗਾ, ਮੇਲ ਫੀਮੇਲ ਸੇਮ ਨਹੀਂ ਹੈਗੀ, ਜ਼ਮੀਨ ਤੋਂ ਨਹੀਂ ਆਇਆ। ਤਾਂ ਉਹ ਉਹਨੇ ਖੂਨ 'ਚ ਡਿੱਗਦਾ, ਖੂਨ 'ਚ ਉਹਦੀ ਜਗ੍ਹਾ ਹੀ ਨਹੀਂ ਹੈਗੀ ਕੈਲਸ਼ੀਅਮ ਦੀ, ਉਹ ਬਲੌਕੇਜ ਕਰ ਦਿੰਦਾ, ਸਟਾਕ ਵੱਜ ਜਾਂਦਾ, ਹਾਰਟ ਬ੍ਰੇਕ, ਉਹ ਪ੍ਰੈਸ਼ਰ ਪੈ ਜਾਂਦਾ, ਅਟੈਕ ਆ ਜਾਂਦਾ, ਮਰ ਜਾਂਦਾ। ਹੁਣ ਦੇਖੋ ਪ੍ਰਮਾਤਮਾ ਕਿਵੇਂ ਕੰਮ ਕਰਦਾ। ਅਸੀਂ ਨਾ ਹਲਦੀ ਦੇ ਵਿੱਚ ਉਹ ਚੂਨਾ ਪਾ ਪਾ ਕੇ ਰੱਖਦੇ ਹਾਂ ਤੌੜੇ 'ਚ ਦੋ ਮਹੀਨੇ। ਉਹ ਕੀ ਕਰਦੀ ਹੈ? ਹਲਦੀ ਚੂਨੇ ਨੂੰ ਚੂਸ ਲੈਂਦੀ ਹੈ। ਉਹ ਵੀ ਅਸੀਂ ਹਲਦੀ ਮੰਗਾ ਦੀ ਵਧੀਆ ਮੰਗਾਉਂਦੇ ਹਾਂ, ਉਰੇ ਥੋੜੀ ਕੁਆਲਿਟੀ ਵਧੀਆ ਨਹੀਂ ਬਣਦੀ, ਉਹ ਫਿਰ ਰਿਜ਼ਲਟ ਨਹੀਂ ਆਉਂਦੇ ਬਾਡੀ ਤੇ, ਸਾਨੂੰ ਉੱਥੋਂ ਵਧੀਆ ਮੰਗਾਉਣੀ ਪੈਂਦੀ ਪਹਾੜਾਂ ਤੋਂ। ਰੱਖਦਾ, ਉਹਦੇ ਵਿੱਚ ਚੂਨਾ ਪਾਤਾ, ਉਹ ਬੈਕਟੀਰੀਆ ਉਹਦੇ ਵਿੱਚ ਪੈਦਾ ਹੋ ਜਾਂਦਾ। ਉਹ ਬੈਕਟੀਰੀਆ ਕੀ ਕਰਦਾ? ਚੂਨੇ ਨੂੰ ਚੂਸ ਲੈਂਦਾ, ਚੂਸ ਕੇ ਉਹ ਹਲਦੀ ਨੂੰ ਚੂਸ ਲੈਂਦੀ ਹੈ ਚੂਨੇ ਨੂੰ। ਹੁਣ ਉਹ ਜੀਵਤ ਹੋ ਗਈ, ਕੋਈ ਬੈਕਟੀਰੀਆ ਨੇ ਇੱਕ ਪ੍ਰੋਸੈਸ ਕਰਤਾ, ਉਹਨੂੰ ਫਰਮੈਂਟੇਟ ਕਰਕੇ ਉਹਦੇ ਵਿੱਚ ਅਬਜ਼ਰਵ ਕਰਤਾ। ਹੁਣ ਜਦੋਂ ਲੀਵਰ ਕੋਲੋਂ ਜਾਊਗੀ, ਦੇਖੋ ਪ੍ਰਮਾਤਮਾ ਕਿਵੇਂ ਕੰਮ ਕਰਦਾ, ਕਿੱਥੇ ਪ੍ਰਮਾਤਮਾ ਵਸਦਾ। ਉਹ ਲੀਵਰ ਨੂੰ ਪਤਾ ਹੈ ਵੀ ਇਹਦੀ ਜ਼ਰੂਰਤ ਤਾਂ ਦੰਦਾਂ ਤੇ ਹੱਡਾਂ 'ਚ ਹੈ। ਲੀਵਰ ਉਹਦੀ ਐਂਜ਼ਾਈਮਸ ਕੱਢੂਗਾ, ਉਹਨੂੰ ਕੱਢ ਕੇ ਉਹਨੂੰ ਦੰਦ 'ਚ ਪਹੁੰਚਾ ਦੂਗਾ, ਹੱਡਾਂ 'ਚ ਪਹੁੰਚਾ ਦੂਗਾ। ਦੇਖੋ ਦੋ ਫਾਇਦੇ ਹੋ ਗਏ, ਟਿਕਾਣੇ ਤੇ ਸਮਾਨ ਪਹੁੰਚ ਗਿਆ, ਢਿੱਡ ਤੁਹਾਡਾ ਖਾਲੀ ਹੋ ਗਿਆ। ਜਦੋਂ ਢਿੱਡ ਤੁਹਾਡਾ ਖਾਲੀ ਹੈ ਨਾ, ਦਿਮਾਗ ਉਹਦੀ ਐਕਟਿਵ ਹੋ ਜਾਂਦਾ। ਹੁਣ ਵੀ ਮੈਂ ਖਾਣਾ ਖਾ ਕੇ ਆਇਆ ਤੁਹਾਡੇ ਕੋਲ, ਹੁਣ ਮੈਂ ਇੰਨਾ ਐਕਟਿਵ ਨਹੀਂ ਹੈਗਾ ਜਿੰਨਾ ਮੈਂ ਸਵੇਰੇ ਸੀਗਾ। ਪਰ ਅਸੀਂ ਕਹਿੰਦੇ ਵੀ ਕੋਈ ਬੰਦੇ ਨੇ ਆਪਦੇ ਆਪ ਨੂੰ ਬਚਾਉਣਾ ਤਾਂ ਖਾਲੀ ਕਰੋ ਭਰੋ, ਖਾਲੀ ਕਰੋ ਭਰੋ। ਜੇ ਤੁਸੀਂ ਇਹਨੂੰ ਭਰੀ ਚੱਲੋਗੇ, ਭਰੀ ਚੱਲੋਗੇ, ਹੋਰ ਭਰੀ ਚੱਲੋਗੇ, ਤਾਂ ਬਾਡੀ ਨੇ ਜਿਵੇਂ ਟਰੈਕਟਰ ਦੀ ਟੈਂਕੀ 'ਤੇ ਤੇਲ ਪਿਆ ਰਹੂਗਾ, ਉਹਨੇ ਜਿੰਨਾ ਯੂਜ਼ ਕਰਨਾ ਉਹਨੇ ਉਨੀ ਯੂਜ਼ ਕਰਨਾ। ਹਾਂ, ਉਹਦੇ ਵਿੱਚ ਜੀਵਤ ਚੀਜ਼ਾਂ ਹੋਣ, ਜੀਵਤ ਦੇ ਨਾਲ ਬਾਹਲੇ ਚੱਕਰਾਂ 'ਚ ਨਾ ਪਾਓ। ਇਹ ਅੱਜ ਕੱਲ੍ਹ ਜਿਵੇਂ ਕਹੀ ਜਾਂਦੇ ਐ ਨਹੀਂ ਖਾਣਾ ਹੁੰਦਾ ਬਾਹਰ ਦਾ, ਅਸੀਂ ਤਾਂ ਵੀ ਸਾਰਾ ਖਾਂਦੇ ਆ, ਬਾਡੀ ਯੂਜ਼ ਟੂ ਹੁੰਦੀ ਹੈ। ਹੁਣ ਕਈ ਵਾਰ ਅਸੀਂ ਬਾਹਰ ਚਲੇ ਗਏ, ਬੱਚੇ ਨੂੰ ਅਲਰਜੀ ਹੋਣ ਲੱਗ ਜਾਂਦੀ ਚੀਜ਼ਾਂ ਤੋਂ। ਹੁਣ ਅਸੀਂ ਮਹੀਨੇ 'ਚ ਜਿਵੇਂ ਅਸੀਂ ਕਹਿੰਦੇ ਚੀਟ ਫੂਡ ਕਹਿ ਦਿੰਦੇ, ਅਸੀਂ ਖਾਂਦੇ ਆ ਬਾਹਰ, ਕੀ ਕੋਈ ਦਿੱਕਤ ਨਹੀਂ ਯਾਰ। ਐਂ ਤਾਂ ਤੁਸੀਂ ਦੋ ਮਹੀਨੇ ਜਿੰਨਾ ਮਰਜ਼ੀ ਗੰਦ ਖਾਈ ਚਲੋ, ਕੁਝ ਨਹੀਂ ਹੁੰਦਾ ਬਾਡੀ ਨੂੰ। ਉਹ ਤਾਂ ਲਗਾਤਾਰ ਖਾਂਦੇ ਫੇਰ ਨੁਕਸਾਨ ਹੁੰਦਾ। ਇਹੀ ਪ੍ਰੋਸੈਸ ਠੀਕ ਹੁੰਦਾ। ਸੋ ਅਸੀਂ ਆਮ ਲੋਕਾਂ ਨੂੰ ਇਹ ਗੱਲ ਕਹਿੰਦੇ ਆ ਵੀ ਆਪਦੀ ਜ਼ਿੰਦਗੀ ਨੂੰ ਇੰਨਾ ਉਲਝਣਦਾਰ ਨਹੀਂ ਹੈਗਾ ਜਿੰਨਾ ਬਣ ਗਿਆ।
ਜਿਵੇਂ ਮੈਂ ਨਾ, ਮੇਰੇ ਗੱਲ ਯਾਦ ਆ ਗਈ, ਇਦਾਂ ਹੀ ਟੀਵੀ ਬੈਠਾ ਮੋਬਾਈਲ ਦੇਖ ਰਿਹਾ ਸੀ, ਇੱਕ ਵੈਦ ਦੀ ਵੀਡੀਓ ਆਈ, ਉਹ ਕਹਿੰਦਾ ਤੁਹਾਨੂੰ ਕੋਈ ਵੀ ਬਿਮਾਰੀ ਆਉਂਦੀ ਹੈ, ਤੁਸੀਂ ਆਪਣਾ ਖਾਣਾ ਟੈਸਟਲੈਸ ਕਰ ਦਿਓ, ਵੀ ਮਤਲਬ ਉਹਦੇ ਵਿੱਚ ਤੁਸੀਂ ਨੂਣ ਮਿਰਚ ਮਸਾਲੇ ਪਾਉਣੇ ਬੰਦ ਕਰ ਦਿਓ।
ਹੂੰ
ਜੇ ਤੁਸੀਂ ਉਹਨੂੰ ਪੰਦਰਾਂ ਵੀਹ ਦਿਨ ਆਪਣੇ ਲੀਵਰ ਨੂੰ ਸ਼ਾਂਤੀ ਦੇ ਦੇਂਗੇ, ਟੈਸਟਲੈਸ ਕਰ ਦੇਂਗੇ ਉਹ, ਤਾਂ ਤੁਹਾਡੀਆਂ ਬਿਮਾਰੀਆਂ ਠੀਕ ਹੋਣ ਲੱਗ ਜਾਣਗੀਆਂ।
ਹਾਂਜੀ
ਦੂਜੇ ਪਾਸੇ ਵਰਤ ਦਾ ਚੱਲਦਾ ਹੁੰਦਾ ਸੀ ਸਿਸਟਮ ਪੁਰਾਣੇ ਜ਼ਮਾਨੇ 'ਚ, ਹਰੇਕ ਬੰਦਾ ਵਰਤ ਰੱਖਦਾ ਸੀ, ਉਹਨੂੰ ਆਰਾਮ ਮਿਲ ਜਾਂਦਾ ਸੀ ਲੀਵਰ ਨੂੰ, ਜਿੱਥੇ ਕੋਈ ਦਿੱਕਤ ਆਉਂਦੀ ਸੀ ਉਹ ਠੀਕ ਹੋ ਜਾਂਦਾ ਸੀ।
ਹਾਂਜੀ ਹਾਂਜੀ,
ਜਦੋਂ ਹੁਣ ਲਗਾਤਾਰ ਦੱਬੀ ਚਲੀ ਜਾਂਦੇ ਆ, ਖਾਈ ਜਿਹੜਾ ਕੁਝ ਮਿਲ ਗਿਆ ਹੁਣ ਤੇ ਚਾਹ ਦੇ ਉੱਤੇ ਵੀ ਜੂਸ ਨੂੰ ਜਿੱਦਾਂ ਤੇ ਚਾਹ, ਫਿਰ ਤਾਂ ਪ੍ਰੋਬਲਮ ਆਉਂਦੀ ਹੈ।
ਖਾਈ ਜਾਂਦੇ ਆ, ਖਾ ਜੇ, ਹਾਂ ਜੀ ਹਾਂ, ਉਹੀ ਗੱਲ ਹੈ ਨਾ ਬਾਈ। ਬਾਕੀ ਲੀਵਰ ਵਾਸਤੇ ਥੋੜਾ ਜਿਹਾ ਨਾ, ਜਿਵੇਂ ਤੁਹਾਨੂੰ ਮੈਂ ਗੱਲ ਕਰੀ ਵੀ ਉਹ ਹੁਣ ਪ੍ਰੋਟੀਨ ਹੈ, ਪ੍ਰੋਟੀਨ ਨੂੰ ਆਪਣੀ ਬਾਡੀ ਅਮੀਨੋ ਐਸਿਡ ਚ ਤੋੜਦੀ ਹੈ। ਅਮੀਨੋ ਐਸਿਡ ਦੀ ਕੋਡਿੰਗ ਉਹਨੂੰ ਪਤਾ ਹੈ, ਉਹਨੂੰ ਅਗਲੇ ਹਿੱਸੇ ਚ ਤੋੜਦੀ ਹੈ ਬਾਡੀ। ਉਹ ਉਹਨੂੰ ਤੋੜੂਗੀ ਜਿਹੜੀ ਜ਼ਮੀਨ ਨਾਲ ਕਨੈਕਟ ਹੈ, ਜਿਹਦੇ ਮੇਲ ਫੀਮੇਲ ਸੇਮ ਨੇ ਤੇ ਅਗਲੀ ਪੀੜ੍ਹੀ ਚ ਗੁਣ ਦਿੰਦੇ ਨੇ, ਰੀਪਰੋਡਿਊਸ ਕਰਦੇ ਨੇ।
ਓਕੇ।
ਹੁਣ ਅਸੀਂ ਲੀਵਰ ਦਾ ਜੂਸ ਬਣਾਉਂਦੇ ਹਾਂ, ਉਹ ਦੇਸੀ ਆਲੂ ਬੁਖਾਰੇ ਤੋਂ ਬਣਾਉਂਦੇ ਹਾਂ ਅਸੀਂ, ਠੀਕ ਹੈ।
ਹੂੰ
ਉਹ ਚਲੋ ਆਂਦਾ ਬਹੁਤ ਘੱਟ ਹੈ, ਲੋਕ ਭਿਉਂ ਕੇ ਵੀ ਲੈਂਦੇ ਨੇ ਜਾਂ ਲਾ ਕੇ ਚਲੋ ਹੋਰ ਵੀ। ਹੁਣ ਜਿਵੇਂ ਅਸੀਂ ਲਸਣ ਹੈ, ਅਸੀਂ ਲਸਣ ਦਾ ਹੁਣ ਕੀ ਕਰਾਂਗੇ ਤੇ ਲਸਣ, ਅਦਰਕ, ਤੁਲਸੀ, ਦਾਲਚੀਨੀ, ਅਰਜਨ ਆਪਣੇ ਰਸੋਈ ਦੀ ਸਮਾਨ ਹੈ, ਠੀਕ ਹੈ।
ਹੂੰ
ਹੁਣ ਉਹ ਤੇ ਚਲਾ ਗਿਆ, ਲੀਵਰ ਨੂੰ ਇਹਦੀ ਕੋਡਿੰਗ ਦਾ ਪਤਾ ਹੈ। ਔਰ ਹੋਰ ਪ੍ਰਮਾਤਮਾ ਦਾ ਕਰਿਸ਼ਮਾ ਦੇਖੋ, ਲਸਣ ਦੇ ਵਿੱਚ ਵੀ ਕੁਦਰਤ ਨੇ ਕੋਡਿੰਗ ਲਿਖੀ ਹੋਈ ਹੈ ਬਈ ਤੈਂ ਖੂਨ ਸਾਫ਼ ਕਰਨਾ ਅੰਦਰ ਜਾ ਕੇ, ਔਲੇ ਦੀ ਕੋਡਿੰਗ ਲਿਖੀ ਹੋਈ ਤਾਂ ਆਂਤ ਸਾਫ਼ ਕਰਨੀ ਹੈ ਜਾ ਕੇ, ਠੀਕ ਹੈ ਨਾ। ਉਹ ਤਾਂ ਕਰਕੇ ਜਿਵੇਂ ਮਿੱਟੀ ਨੇ ਕੋਈ ਚੀਜ਼, ਹੁਣ ਸਾਡਾ ਔਲਾ ਅਸੀਂ ਦੇਖਿਆ ਤੇ ਔਲਾ ਆ ਗਿਆ, ਉਹੀ ਮਿੱਟੀ ਚ ਆ ਜਾਊਗਾ। ਮਿੱਟੀ ਨੇ ਸਾਨੂੰ ਉਹ ਪੈਦਾ ਕਰਕੇ ਦੇਤੀ, ਉਹ ਆਪਣੇ ਚੁਕੰਦਰ ਚੁਕੰਦਰ ਗਾਜਰ ਗੁਜਰ, ਉਹੀ ਤਾਕਤ ਉਹ ਚ ਆ ਗਈ, ਉਹਦੀ ਅਸੀਂ ਕਾਂਜੀ ਬਣਾ ਲਈ, ਕਾਂਜੀ ਦੇ ਬੇਸ 'ਤੇ ਨਿਕਲੀ, ਫੇਰ ਮਿੱਟੀ ਚ ਆ ਗਈ। ਮਤਲਬ ਕਿ ਇੱਕ ਸਰਕਲ ਬਣਿਆ ਹੋਇਆ ਜ਼ਿੰਦਗੀ ਦਾ। ਪਰ ਸਿੰਪਲ ਜਿਹਾ ਲੌਜੀਕ ਇਹੀ ਹੈ ਵੀ ਆਪਣੀ ਪ੍ਰੋਟੀਨ ਦੇ ਵਿੱਚ ਪੰਦਰਾਂ ਤੋਂ ਵੀਹ ਪਰਸੈਂਟ ਪ੍ਰੋਟੀਨ ਲਓ ਜੀਵਤ, ਜਿਹੜਾ ਅਮੀਨੋ ਐਸਿਡ ਚ ਬਾਡੀ ਤੋੜਦੇ, ਦਸ ਤੋਂ ਪੰਦਰਾਂ ਪਰਸੈਂਟ ਕਾਰਬੋਹਾਈਡਰੇਟਸ ਲਓ, ਉਹ ਜ਼ਰੂਰ ਨੇ, ਠੀਕ ਹੈ।
ਓਕੇ।
ਪੰਦਰਾਂ ਤੋਂ ਵੀਹ ਪਰਸੈਂਟ ਆਪਣੇ ਨਿਊਟ੍ਰੀਸ਼ਨ, ਜਿਵੇਂ ਬਦਾਮ ਹੋ ਗਏ, ਅਖਰੋਟ, ਵਿਟਾਮਿਨਸ ਲਾ ਲਓ ਤੁਸੀਂ, ਮਿਨਰਲਸ ਲਾ ਲਓ, ਠੀਕ ਹੈ। ਤੇ ਫੈਟ ਜ਼ਰੂਰ ਲਓ, ਜਿਵੇਂ ਦੇਸੀ ਘਿਓ ਹੋ ਗਏ, ਪੰਦਰਾਂ ਵੀਹ ਪਰਸੈਂਟ ਹੋ ਲਓ, ਉਹਨੂੰ ਇੱਕ ਉਹ ਚ ਰੱਖੋ ਡਿਵਾਈਡ ਚ, ਔਰ ਦੋ ਮੀਲਾਂ ਲਓ, ਵਧੀਆ ਲੈ ਲਓ ਬਸ। ਐ ਜ਼ਿਆਦੇ ਬਰੀਕੀ 'ਚ ਨਾ ਜਾਓ ਵੀ ਮੈਂ ਆਹ ਖਾ ਲੂੰ, ਮੈਥੋਂ ਇਹ ਹੋ ਜਾਊਗਾ। ਉਹ ਉਹ ਜਦੋਂ ਅਸੀਂ ਜ਼ਿਆਦੇ ਉਹ 'ਚ ਚਲੇ ਜਾਂਦੇ ਹੋ ਨਾ, ਤਾਂ ਹੁਣ ਮੇਰਾ ਬੇਟਾ ਉਹ ਚਾਰ ਪੰਜ ਸਾਲ ਦਾ ਸੀ, ਉਹਨੂੰ ਸਾਰਾ ਬਾਹਰਲਾ ਕਿਉਂ ਖਵਾਉਂਦੇ ਹਾਂ? ਕਈ ਵਾਰ ਉਹਨੂੰ ਖਾਣਾ ਪੈ ਗਿਆ, ਉਹਦੀ ਬਾਡੀ ਉਹ ਅਡੈਪਟ ਕਰ ਲੈਂਦੀ ਹੈ, ਠੀਕ ਹੈ। ਹੁਣ ਜੇ ਅਸੀਂ ਉਹਨੂੰ ਰੇਤਾ ਵੀ ਨੀ ਲੱਗਣ ਦਿੱਤਾ ਜਾਂ ਕੋਈ ਵੀ ਚੀਜ਼ ਉਹਨੂੰ ਖਾਣ ਦਿੱਤੀ ਹੈਗੀ, ਕੱਲ੍ਹ ਨੂੰ ਕਈ ਵਾਰ ਉਹਨੂੰ ਖਾਣੀ ਪੈ ਗਈ, ਬਾਡੀ ਇੱਕਦਮ ਅਲਰਜੀ ਹੋ ਜਾਊਗੀ ਉਹਨੂੰ, ਅਲਰਜੀ ਹੋ ਜਾਊਗੀ, ਉਹ ਯੂਜ਼ ਟੂ ਨਹੀਂ ਹੁੰਦੀ ਹੈਗੀ ਬਾਡੀ।
ਹਾਂ, ਉਹ ਜਿਹੜੇ ਅਲਰਜੀ ਹੋਊ ਨਾਲ ਦੀ ਨਾਲ।
ਹੁਣ ਜਿਹੜੇ ਆਪਣੇ ਬਾਹਰ ਹੁੰਦੇ ਨੇ ਬੱਚੇ ਆਪਣੇ ਪਹਿਲੇ, ਉਹ ਕਿਉਂ ਹੈਗੇ, ਉਹਨਾਂ ਦੀ ਯੂਜ਼ ਟੂ ਹੋ ਜਾਂਦੀ ਹੈ ਬਾਡੀ। ਸੋ ਸੌਖਾ ਬਣਾਓ ਸਰੀਰ ਨੂੰ ਤੇ ਜੀਵਤ ਚੀਜ਼ਾਂ ਵਰਤੋ ਜ਼ਿਆਦੇ। ਤੇ ਆਰਗੈਨਿਕ ਦਾ ਬਾਈ ਮੈਂ ਇਹੀ ਕਹਿਣਾ ਬਾਈ, ਤੇ ਇਹ ਲਾ ਕੇ ਚੱਲੋ ਸਮਾਲ ਸਕੇਲ ਦੇ ਉੱਤੇ ਤਾਂ ਚਲੋ ਜੇ ਚਾਹੁੰਦਾ ਠੀਕ ਕਰਨਾ, ਪਰ ਜਿਹਨੂੰ ਕੋਈ ਲਾਰਜ ਸਕੇਲ ਤੇ ਲਿਜਾਣਾ ਚਾਹੁੰਦਾ ਫਿਰ ਤਾਂ ਵੀਹ ਪੱਚੀ ਕਿੱਲੇ ਆਪਾਂ ਜਿਹਨੂੰ ਵੋਲਿਊਮ ਵੱਡਾ ਕਰੀਏ ਉਹਦਾ, ਤਾਂ ਉਹ ਵਪਾਰ ਲੈਵਲ ਤੇ ਜਾਊ, ਜਾਂ ਉਹਦਾ ਪ੍ਰੋਡਕਟ ਬਣਾਈਏ। ਪ੍ਰੋਡਕਟ ਦੇ ਵਿੱਚ ਕੀ ਹੈ ਵੀ ਆਪਾਂ ਉਹਦਾ ਲਾ ਕੇ ਚੱਲੋ, ਨਾਲੇ ਤਾਂ ਖਾਣ ਵਾਲੇ ਨੂੰ ਪਤਾ ਵੀ ਮੈਂ ਪੈਸੇ ਲਾਏ ਨੇ, ਫਰਕ ਪਊਗਾ, ਠੀਕ ਹੈ। ਨਾਲੇ ਫਿਰ ਜਦੋਂ ਉਹ ਦੂਜੀ ਚੀਜ਼ ਨੂੰ ਮੈਂ ਲੱਗਦੀ, ਫਿਰ ਉਹ ਲਾ ਕੇ ਚੱਲੋ ਆਪਦੇ ਮਨ ਨੂੰ ਸ਼ਾਂਤੀ ਮਿਲਦੀ, ਜਿਵੇਂ ਆਲਾ ਮਿਹਣੇ ਮਾਰਦਾ ਬਈ ਉੱਥੋਂ ਇੰਨੀ ਮਿਲਦੀ, ਉਹ ਲੌਂਗ ਟਰਮ ਹੀ ਨੁਕਸਾਨ ਕਰਦਾ।
ਹਾਂ, ਹੁਣ ਦੇਖਿਆ ਹੀ ਹੈ ਬਾਈ, ਚਲੋ ਆਪਾਂ ਨਾਮ ਤਾਂ ਕਿਸੇ ਦਾ, ਕਈ ਲੋਕ ਕਹੀ ਜਾਂਦੇ ਨੇ ਵੀ ਅਸੀਂ ਆਰਗੈਨਿਕ ਗੁੜ ਵੇਚਦੇ ਆਂ ਜਾਂ ਅਸੀਂ ਆਰਗੈਨਿਕ ਫਲਾਣੀ ਚੀਜ਼ ਵੇਚਦੇ ਆਂ, ਖਰੀਦੀ ਜਾਂਦੇ ਨੇ ਆਮ ਖੇਤਾਂ 'ਚ।
ਹਾਂ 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 ਜੀ ਹਾਂ ਜੀ, ਤੇ
ਕਿਉਂਕਿ ਜੇ ਹੁਣ ਆਹ ਦੇਖੋ ਰੇ, ਤੁਸੀਂ ਇੱਧਰ ਮਾੜਾ ਜਿਹਾ ਮਾਰਿਓ ਕੈਮਰਾ, ਗਾਹਾਂ ਤੱਕ ਦੇਖੂਗਾ, ਆਹ ਖੇਤ ਕਣਕ ਦਾ ਅਲੱਗ ਹੀ ਦਿਖ ਰਿਹਾ।
ਇਹ ਪਰ ਮੈਂ ਵੇਚਦਾ ਨਹੀਂ, ਪਰ ਇਹ ਇਹ ਮੇਰੇ ਖਾਣ ਲਈ ਹੈ।
ਉਹ ਉਹੀ ਗੱਲ ਹੈ, ਇਹ ਖੇਤ ਅਲੱਗ ਹੀ ਦਿਖ ਰਿਹਾ ਹੈ।
ਹਾਂਜੀ,
ਦੂਜਾ ਬਿਲਕੁਲ ਕਾਲਾ ਹੋਇਆ ਵਾ ਦਿਖਦਾ, ਇਹਦੀ ਹਰੇ ਬਾਈ ਦਿਖਦੀ ਹੈ। ਇਹ ਹਰੇ ਬਾਈ ਪੀਲਕ ਚ ਹੈ, ਕਿਉਂਕਿ ਇਹਦੇ ਚ ਯੂਰੀਆ ਨਹੀਂ ਪਿਆ, ਇਹਦੇ ਵਿੱਚ ਡੀਏਪੀ ਨਹੀਂ ਪਿਆ ਵਾ, ਇਹ ਆਪਣੇ ਆਪ ਫਰਕ ਹੈ ਚੀਜ਼ ਦਾ।
ਇਹ ਪੀਲਕ ਚ ਆ ਥੋੜਾ ਜਿਹਾ, ਇਹ ਪੀਲਕ ਚ ਆ। ਹਾਂ ਹਾਂ ਹਾਂ, ਇਹ ਵੀ ਅਸੀਂ ਆਪਦੇ ਖਾਣ ਲਈ ਉਹ ਹੈ। ਪਰ ਵੱਡੀ ਗੱਲ ਤੇ ਇਹ ਹੈ ਨਾ, ਜਦੋਂ ਤੁਸੀਂ ਲਾ ਕੇ ਜਾਂ ਤਾਂ ਆਰਗੈਨਿਕ ਦੇ ਕਨਸੈਪਟ ਨੂੰ ਖਤਮ ਕਰ ਦਿਓ, ਜੀਵਤ ਤੇ ਮਰਿਆ ਹੋਇਆ, ਬਸ ਦੋ ਵਰਡ ਯਾਦ ਰੱਖੋ। ਮੇਰੇ ਬ੍ਰਾਂਡ ਦਾ ਨਾਮ ਅਸੀਂ ਉਹਨੂੰ ਪੁੱਛਣਾ, ਕਹਿੰਦੇ ਗਰੋ ਲਿਵਿੰਗ ਦਾ ਕੀ ਮਤਲਬ ਹੋਇਆ? ਮੈਂ ਗਰੋ ਲਿਵਿੰਗ ਦਾ ਮਤਲਬ ਕਿ ਆਪਣੀ ਜ਼ਿੰਦਗੀ ਨੂੰ ਲਿਵਿੰਗ ਦੇ ਚੀਜ਼ਾਂ ਦੇ ਵਿੱਚ ਗਰੋ ਕਰੋ, ਵਿਕਸਿਤ ਕਰੋ।
ਬਸ ਹਾਈ ਹਾਈਬ੍ਰਿਡ ਖਾਣਾ ਬੰਦ ਕਰੋ ਬਸ, ਆਪਣੇ ਆਪ ਡੈੱਡ ਹਾਈ।
ਡੈਡ ਹਾਈਬ੍ਰਿਡ ਦਾ ਪਤਾ ਕੀ ਹੈ ਬਾਈ, ਹੁਣ ਆਪਾਂ ਹਰੇਕ ਚੀਜ਼ ਦਾ ਗਰਾਰੀ ਵੀ ਨਹੀਂ ਡਾਣੀ ਹੈਗੀ। ਹੁਣ ਮੇਰੀ ਕਣਕ ਹੈ, ਹੁਣ ਉੱਥੇ ਮੈਨੂੰ ਹਾਈਬ੍ਰਿਡ ਦੀ ਲੋੜ ਹੈ।
ਹੂੰ
ਪਰ ਇੱਕ ਚੀਜ਼ ਮੈਂ ਕਣਕ ਜੱਟਾਂ ਨੂੰ ਜ਼ਰੂਰ ਕਹਿਣਾ, ਉਨੱਤੀ ਸਤਾਹਠ ਤਰਤਾਲੀ ਬੀਜ ਆਉਂਦੇ ਸੀ ਪਹਿਲਾਂ, ਉਹਨਾਂ ਦੀ ਪ੍ਰੋਡਕਸ਼ਨ ਘੱਟ ਹੁੰਦੀ ਸੀ। ਉਹਦੀ ਨਾ ਜਦੋਂ ਤੂੜੀ ਕਰਦੇ ਸੀ, ਇਹ ਹੱਥ ਮਾਰ ਦਿੰਦੇ ਸੀਗੇ, ਐ ਭੁਰ ਜਾਂਦੀ ਸੀ। ਅੱਜ ਕੱਲ ਤਿੰਨ ਸੌ ਸਤਾਈ, ਅੱਠ ਸੌ ਛੱਬੀ ਉਹ ਬੀਜਾਂ 'ਚ ਉਹਨਾਂ ਨੇ ਕੈਮੀਕਲ ਪਾਏ ਨੇ ਜਦ ਕਿਉਂ ਨਹੀਂ, ਮਜਬੂਰੀ ਸੀ ਪ੍ਰੋਡਕਸ਼ਨ ਵਧਾਉਣ ਵਾਸਤੇ ਵੀ ਸੱਤਰ ਸੱਤਰ ਬਣ ਜਾਊਗੀ। ਪਰ ਉਹਦੀ ਜਦੋਂ ਆਪਾਂ ਅੱਜ ਕੱਲ ਤੁਸੀਂ ਦੇਖੋ ਜਿਹੜੇ ਨਵੇਂ ਬੀਜਾਂ ਤੇ ਆਪਾਂ ਤੂੜੀ ਕਰਦੇ, ਟਰੈਕਟਰ ਤੇਲ ਜ਼ਿਆਦਾ ਖਾਂਦੇ ਨੇ ਤੂੜੀਆਂ ਦੇ, ਲੱਟ ਵਲਾਟੇ ਹੁੰਦੇ ਨੇ।
ਉਹ ਵੀ ਖਾਂਦੇ ਨੇ,
ਕਿਉਂ? ਉਹ ਚੀੜਾ ਉਹਦੀ ਕਣਕ ਵੀ ਜਿਹੜਾ ਟਰੈਕਟਰ ਨੂੰ ਰੰਜਾ ਸਕਦੀ ਹੈ, ਉਹ ਤੁਹਾਡੀ ਢਿੱਡ ਨੂੰ ਵੀ ਰੰਜਾਊਗੀ। ਉਹ ਕਣਕ ਨਾ ਕਰੇ ਰੱਖੋ।
ਉਹਦੇ ਉਹਦੇ 'ਚ ਪ੍ਰੋਬਲਮ ਹੋਰ ਵੀ ਆਉਂਦੀ ਹੈ ਤੂੜੀ 'ਚ, ਉਹ ਡੰਗਰਾਂ ਨੂੰ ਵੀ ਪ੍ਰੋਬਲਮ ਕਰਦੀ ਹੈ, ਕਿਉਂਕਿ ਉਹਦੇ 'ਚ ਰੀਣ ਜ਼ਿਆਦਾ ਬਣਦੀ ਹੈ।
ਹਾਂ ਕਰੂਗੀ,
ਰੀਣ ਜ਼ਿਆਦਾ ਬਣ ਗਈ ਤਾਂ ਡੰਗਰ ਬਿਮਾਰ ਹੋਣਗੇ, ਡੰਗਰ ਬਿਮਾਰ ਹੋਊਗਾ ਦੁੱਧ ਮਾੜਾ ਹੋਊਗਾ, ਫੇਰ ਉੱਥੇ ਆ ਕੇ ਦਿੱਕਤ ਵੀ ਆਉਣੀ ਹੈ।
ਹਾਂ ਡੰਗਰ ਦੁੱਧ ਮਾੜਾ ਹੋਊਗਾ। ਬਸ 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 ਬਸ। ਹਾਂ ਜੀ, ਜਿਵੇਂ ਆਪਦੇ ਖਾਣ ਜੋਗੀ ਜੇ ਤੁਸੀਂ ਇਹ ਨਹੀਂ ਲਾ ਸਕਦੇ ਨਾ, ਤਰਤਾਲੀ ਕਣਕ ਹੁੰਦੀ ਸੀ ਪਹਿਲਾਂ, ਉਨੱਤੀ ਸਤਾਹਠ ਹੁੰਦੇ ਸੀ ਆਮ ਜ਼ਿਮੀਦਾਰ ਦੇ ਟਰੈਕਟਰ। ਯਾਰ ਜੇ ਤੁਹਾਡਾ ਟਰੈਕਟਰ ਝੰਗਾੜਾ ਮਾਰਿਆ ਨਾ ਤੂੜੀ ਵਾਲੀ ਦੇ ਨਾ, ਤੁਹਾਡਾ ਢਿੱਡ ਵੀ ਝੰਗਾੜਾ ਮਾਰੂਗਾ। ਤਾਂ ਉਹ ਸੇਮ ਹੀ ਹੈ ਚੀਜ਼ਾਂ ਦੋਨੇ ਪਾਸੇ। ਤਾਂ ਕਰਕੇ ਉਹ ਉਹ ਤੂੜੀ ਰੱਖਿਆ ਕਰੋ ਜਾਂ ਉਹ ਫਸਲ ਰੱਖਿਆ ਕਰੋ ਘਰੇ ਵੀ ਜਿਹੜੀ ਪੋਲੀ ਹੁੰਦੀ ਹੈ, ਵੀ ਐ ਹੱਥ ਨਾ ਭੁਰ ਜੇ, ਪੁਰਾਣੇ ਬੀਜ ਆ।
ਲਓ ਬਾਈ ਜੀ, ਕੋਈ ਜ਼ਿਆਦਾ ਜਾਣਕਾਰੀ ਲੈਣੀ ਹੋਈ ਬਾਈ ਦਾ ਨੰਬਰ ਵੀ ਸਕਰੀਨ ਤੇ ਚੱਲ ਰਿਹਾ ਹੈ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੀ ਲੱਗੀ ਅੱਜ ਦੀ ਵੀਡੀਓ। ਤੇ ਬਾਕੀ ਬਾਈ ਦੇ ਸਾਰੇ ਜਿਹੜੇ ਪ੍ਰੋਡਕਟ ਬਣਾਉਂਦਾ ਉਹ ਵੀ ਤੁਹਾਨੂੰ ਅਲੱਗ ਤੋਂ ਵੀਡੀਓ ਪਾਵਾਂਗੇ ਕਿ ਵੀ ਕੀ ਕੀ ਪ੍ਰੋਡਕਟ ਬਣਾ ਰਿਹਾ। ਧੰਨਵਾਦ ਜੀ।